ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ, ਅੱਜ ਰਾਤ 13 ਜੁਲਾਈ 2024 ਰਾਤ ਦੇ ਮੌਸਮ ਦੇ ਕੀ ਹਾਲਾਤ ਨੇ। ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ ਜੀ। ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ ਜੀ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਇਲਾਕੇ ਦੇ ਹਾਲਾਤ ਪਤਾ ਲੱਗ ਸਕਣ। ਤੁਸੀਂ ਦੇਖ ਸਕਦੇ ਹੋ ਕਿ ਸੈਟਲਾਈਟ ਇਮੇਜ ਤੋਂ ਸਾਫ਼ ਪਤਾ ਲੱਗ ਰਿਹਾ, ਕੋਈ ਬੱਦਲਵਾਈ ਸਿਸਟਮ ਪੰਜਾਬ ਵਿੱਚ ਦਿਖਾਈ ਨਹੀਂ ਦੇ ਰਿਹਾ। ਹਲਕੇ ਤੋਂ ਦਰਮਿਆਨੀ ਸਿਸਟਮ ਇੱਕ ਸਿਰਸਾ ਤੋਂ ਉੱਪਰ ਬਠਿੰਡਾ ਤੇ ਲੁਧਿਆਣਾ ਨੂੰ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ, ਜੋ ਕਿ ਇੱਕ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸਿਸਟਮ ਹੈ, ਜਿਹਦੇ ਵਿੱਚ ਸਿਰਫ ਬੱਦਲਵਾਈ ਜਾਂ ਹਲਕੀ ਫੁਲਕੀ 5-10% ਕਿਣਮਣ ਕਣੀ ਦਿਖ ਸਕਦੀ ਹੈ। ਕੋਈ ਵੱਡੀ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ। ਜਿਵੇਂ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਏ ਸੀ, ਉਸ ਦੇ ਉਲਟ ਅੱਜ ਮੌਸਮ ਨਿਕਲਿਆ ਜੀ। ਕੋਈ ਵੱਡੀ ਕਾਰਵਾਈ ਮੀਂਹ ਦੀ ਨਹੀਂ ਹੋਈ। ਹਲਕੀ ਫੁਲਕੀ ਕਿਣਮਣ ਕਣੀਆਂ, ਥੋੜ੍ਹੀ ਬਹੁਤੇ ਛਰਾਟੇਦਾਰ ਮੀਂਹ, ਮਾਲਵੇ ਦੇ ਖੇਤਰ ਤੋਂ ਖਬਰਾਂ ਇੱਕ ਦੋ ਸਵੇਰੇ ਆਈਆਂ ਨੇ, ਪਰ ਕਿਸੇ ਵੱਡੇ ਇਲਾਕੇ ਦੇ ਵਿੱਚ ਮੀਂਹ ਨਹੀਂ ਹੋਇਆ। ਗੱਲ ਕਰ ਲਈਏ ਅਗਰ ਅੱਜ ਰਾਤ ਦੀ, ਤਾਂ ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੇ ਪੂਰੇ ਪੂਰੇ ਚਾਂਸ ਨੇ ਜੀ। ਹਵਾ ਜਿਹੜੀ ਦੱਖਣ ਪੱਛਮੀ ਰੂਪ ਤੋਂ ਚੱਲੀ ਹੈ ਤੇ ਕਿਸੇ ਕਿਸੇ ਇਲਾਕੇ ਵਿੱਚ ਦੱਖਣ ਪੂਰਬੀ ਰੂਪ ਦੇ ਵਿੱਚ ਚੱਕਰਵਾਤੀ ਹਵਾ ਚੱਲੀਆਂ ਨੇ। ਪਰ ਅਗਰ ਗੱਲ ਕਰੀਏ, ਸਵੇਰ ਦੇ ਵੇਲੇ ਬੱਦਲਵਾਈ ਬਣਨ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ, ਜਿਸ ਦੇ ਕਾਰਨ ਦਿਨ ਦੇ ਵੇਲੇ ਟੈਂਪਰੇਚਰ ਜਿਹੜੇ ਨੇ ਉਹ 35 ਡਿਗਰੀ ਪਾਰ ਕਰ ਚੁੱਕੇ ਸੀ ਤੇ ਰਾਤ ਦੇ ਵੇਲੇ ਟੈਂਪਰੇਚਰ ਵੀ ਹੁਣ ਗਰਮੈਸ਼ ਵਾਲੇ ਬਣਦੇ ਹੋਏ ਦਿਖਾਈ ਦੇ ਰਹੇ ਨੇ। 25 ਤੋਂ 27 ਡਿਗਰੀ ਮੌਸਮ ਅੱਜ ਰਾਤ ਦਾ ਬਣਿਆ ਰਹੇਗਾ ਜੀ। ਹਵਾਵਾਂ ਦਾ ਕੋਈ ਵੱਡੀ ਕਾਰਵਾਈ ਨਹੀਂ ਹੈ, ਨਾ ਹੀ ਕਿਸੇ ਬੱਦਲ ਝੱਖੜ ਝੱਲਣ ਦੀ ਉਮੀਦ ਹੈ। ਮੌਸਮ ਖੁਸ਼ਕ, ਸਾਫ਼ ਅਤੇ ਸਥਿਰ ਬਣਿਆ ਰਹਿਣ ਦੇ ਪੂਰੇ ਪੂਰੇ ਚਾਂਸ ਅੱਜ ਦੀ ਰਾਤ ਬਣੇ ਹੋਏ ਨੇ ਜੀ। ਇਹ ਸੀ ਜੀ ਅੱਜ ਰਾਤ ਦੀ ਅਪਡੇਟ। ਬਾਕੀ ਕੱਲ੍ਹ ਦੀ ਅਪਡੇਟ ਜੋ ਵੀ ਹੈ, ਉਹ ਮੌਸਮ ਵਿਭਾਗ ਵੱਲੋਂ ਅਲਰਟ ਜਦੋਂ ਵੀ ਜਾਰੀ ਹੋਵੇਗਾ, ਸਵੇਰ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਅਸੀਂ ਹੁਣ ਕੋਸ਼ਿਸ਼ ਕਰਾਂਗੇ ਅਗਲੇ ਪੂਰੇ ਹਫ਼ਤੇ ਦੀ ਤੁਹਾਨੂੰ ਇੱਕ ਅਪਡੇਟ ਦੇ ਦਈਏ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਇੱਕ ਹਫ਼ਤੇ ਵਿੱਚ ਅਗਲੇ ਕੀ ਕੀ ਹਾਲਾਤ ਮੌਸਮ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਹ ਸੀ ਜੀ ਅੱਜ ਰਾਤ ਦੀ ਰਿਪੋਰਟ। ਚੈਨਲ YouTube Wale Farmer ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ। ਵੀਡੀਓ ਦੇ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।